ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਗੁਰੂ ਨਾਨਕ ਦੇਵ ਪਬਲਿਕ ਹਾਈ ਸਕੂਲ ਬੱਸੀ ਪਠਾਣਾ ਦਾ ਨੌਵੀਂ ਜਮਾਤ ਦਾ ਵਿਦਿਆਰਥੀ ਹਾਂ। ਮੇਰਾ ਨਾਮ ਅਮਰਵੀਰ ਸਿੰਘ ਹੈ। ਅੱਜ ਮੈਂ ਗੁਰੂ ਲਾਧੋ ਰੇ ਪ੍ਰਗਟ ਹੋਈ ਗੁਰਿਆਈ ਦੇ ਬਾਰੇ ਆਪ ਸਭ ਨੂੰ ਦੱਸਣ ਜਾ ਰਿਹਾ ਹਾਂ। ਸ਼੍ਰੀ ਅੰਮ੍ਰਿਤਸਰ ਸਾਹਿਬ ਦੀ ਪਾਵਨ ਧਰਤੀ ਤੇ ਮੀਰੀ ਪੀਰੀ ਦੇ ਸਿਧਾਂਤ ਨੂੰ ਪ੍ਰਗਟ ਕਰਨ ਪਿੱਛੋਂ ਦਲ ਭੰਜਨ ਯੋਧੇ ਸ਼੍ਰੀ ਗੁਰੂ ਨਾਨਕ ਦੇਵ ਜੀ ਦੀ ਛੇਵੀਂ ਜੋਤ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਸੋਲਾਂ ਸੌ ਚੁਤਾਲੀ ਈਸਵੀ ਵਿੱਚ ਸ਼੍ਰੀ ਕੀਰਤਪੁਰ ਸਾਹਿਬ ਵਿੱਚ ਜੋਤੀ ਜੋਤ ਸਮਾ ਗਏ। ਉਸ ਵੇਲੇ ਸ਼੍ਰੀ ਗੁਰੂ ਤੇਗ ਬਹਾਦਰ ਜੀ ਆਪਣੇ ਮਾਤਾ ਨਾਨਕੀ ਜੀ ਅਤੇ ਸੁਪਤਨੀ ਮਾਤਾ ਗੁਜਰੀ ਜੀ ਨਾਲ ਨਗਰ ਬਕਾਲਾ ਵਿਖੇ ਪਿਤਾ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਆਦੇਸ਼ ਨਾਲ ਜਾ ਕੇ ਵਸ ਗਏ ਸਨ। ਉੱਥੇ ਗੁਰੂ ਜੀ ਦੀ ਗ੍ਰਹਿਸਤੀ ਦੇ ਧਰਮ ਨੂੰ ਨਿਭਾਉਂਦੇ ਹੋਏ ਵੀ ਅਧਿਆਤਮਿਕ ਰੰਗ ਵਿੱਚ ਰੰਗੇ ਰਹਿੰਦੇ। ਉਹਨਾਂ ਦੀ ਨਿਮਰਤਾ, ਦਇਆ ਤੇ ਨਿਰਮਲਤਾ ਨੇ ਲੋਕਾਂ ਦੇ ਦਿਲਾਂ ਨੂੰ ਜਿੱਤ ਲਿਆ। ਉਹਨਾਂ ਦੀ ਜ਼ਿੰਦਗੀ ਕਿਸੇ ਸ਼ਾਂਤ ਦਰਿਆ ਵਰਗੀ ਸੀ, ਗਹਿਰੀ, ਨਿਰਵਿਕਾਰ, ਪਰ ਆਤਮਿਕ ਚਮਕ ਨਾਲ ਭਰੀ ਹੋਈ। ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਛੋਟੀ ਉਮਰ ਹੀ ਆਪਣੀ ਕਿਰਪਾਨ ਦੇ ਜੌਹਰ ਵਿਖਾ ਹੋਣ ਤੇ ਭਗਤੀ ਬਣ ਚੁੱਕਾ ਸੀ ਤੇ ਕੀਰਤਪੁਰ ਸਾਹਿਬ ਤੋਂ ਬਕਾਲੇ ਆ ਕੇ ਉਹ ਜ਼ਿਆਦਾ ਸਮਾਂ ਭੋਏ ਵਿੱਚ ਹੀ ਭਗਤੀ ਕਰਦੇ ਸਨ। ਇਹ ਸੁੱਚੀ ਭਗਤੀ ਹੀ ਉਹਨਾਂ ਨੂੰ ਭਵਿੱਖ ਦੇ ਅਦੁੱਤੀ ਕਾਰਜ ਲਈ ਤਿਆਰ ਕਰ ਰਹੀ ਸੀ। ਗੁਰੂ ਦੀ ਜੋਤ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਤੋਂ ਸ੍ਰੀ ਗੁਰੂ ਹਰਰਾਏ ਵਿੱਚ ਵਿਦਮਾਨ ਹੋ ਚੁੱਕੀ ਸੀ ਤੇ ਫਿਰ ਸ੍ਰੀ ਗੁਰੂ ਹਰਰਾਏ ਸਾਹਿਬ ਤੋਂ ਬਾਅਦ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਵੱਲ। ਤੀਹ ਮਾਰਚ ਸੋਲਾਂ ਸੌ ਚੌਂਹਠ ਈਸਵੀ ਨੂੰ ਸ੍ਰੀ ਗੁਰੂ ਹਰਕ੍ਰਿਸ਼ਨ ਜੀ ਨੇ ਜਦੋਂ ਆਪਣੇ ਸਿੱਖ ਸੇਵਕਾਂ ਨੂੰ ਦਿੱਲੀ ਵਿੱਚ ਆਪਣੇ ਪਾਸ ਬੁਲਾ ਕੇ ਅਗਲੀ ਜੋਤ ਦਾ ਐਲਾਨ ਕੀਤਾ ਤਾਂ ਉਹਨਾਂ ਨੇ ਸਿਰਫ ਦੋ ਸ਼ਬਦ ਹੀ ਕਹੇ, ਬਾਬਾ ਬਕਾਲੇ। ਇਹਨਾਂ ਸ਼ਬਦਾਂ ਦੇ ਰਹੱਸਮਈ ਸੰਦੇਸ਼ ਦੇ ਕੇ ਅੱਠਵੇਂ ਪਾਤਸ਼ਾਹ ਜੀ ਜੋਤੀ ਜੋਤ ਸਮਾ ਗਏ। ਸੰਗਤਾਂ ਦੇ ਮਨਾਂ ਅੰਦਰ ਕੁਝ ਹਨੇਰਾ ਹੋਇਆ ਸੀ ਅਤੇ ਗੁਰੂ ਘਰ ਦੀ ਨੌਵੀਂ ਜੋਤ ਨੂੰ ਮਿਲਣ ਲਈ ਦਿਲ ਉਤਸੁਕਤਾ ਨਾਲ ਧੜਕਣ ਲੱਗੇ ਸਨ। ਉੱਧਰ ਨਗਰ ਬਕਾਲੇ ਅੰਦਰ ਭਰਮਾ ਪੈਦਾ ਹੋ ਗਿਆ ਸੀ। ਭਾਈ ਮੰਦੀਆਂ ਝੂਠੀਆਂ ਲੱਗ ਗਈਆਂ। ਭੇਖੀ ਆਪਣੇ ਆਪ ਨੂੰ ਗੁਰੂ ਕਹਿਣ ਲੱਗੇ। ਸਭ ਤੋਂ ਵੱਡੇ ਦਾਅਵੇਦਾਰ ਬਾਬਾ ਧੀਰਮਲ ਸਨ, ਜਿਨ੍ਹਾਂ ਦੇ ਕੋਲ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਪੁਰਾਤਨ ਬੀੜ ਵੀ ਸੀ। ਦੂਜੇ ਪਾਸੇ ਬਾਬਾ ਰਾਮ ਰਾਏ ਅਤੇ ਪ੍ਰਿਥੀ ਚੰਦ ਜੀ ਦੇ ਵੰਸ਼ਜ ਵੀ ਆਪਣੇ ਹੱਕ ਜਤਾਉਣ ਲੱਗ ਪਏ। ਸੰਗਤ ਸਾਰੀ ਹੈਰਾਨ ਪਰੇਸ਼ਾਨ ਹੋ ਗਈ। ਕੌਣ ਹੈ ਸੱਚਾ ਗੁਰੂ? ਕੀ ਪਛਾਣ ਹੋਵੇ ਨੌਵੀਂ ਜੋਤ ਦੀ? ਉਸ ਵੇਲੇ ਦਿੱਲੀ ਦੀ ਸੰਗਤ ਵੀ ਅਗਸਤ ਸਤੰਬਰ ਸੋਲਾਂ ਸੌ ਚੌਂਹਠ ਈਸਵੀ ਵਿੱਚ ਬਕਾਲੇ ਪਹੁੰਚੀ। ਉਹਨਾਂ ਦੇ ਨਾਲ ਇੱਕ ਸਿੱਖ ਆਇਆ, ਭਾਈ ਮੱਖਣ ਸ਼ਾਹ ਲੁਬਾਣਾ। ਉਹ ਹੈ ਤਾਂ ਬੜਾ ਵੱਡਾ ਵਪਾਰੀ ਸੀ ਤੇ ਗੁਰੂ ਹਰਗੋਬਿੰਦ ਸਾਹਿਬ ਦਾ ਸੇਵਕ ਵੀ ਰਿਹਾ ਸੀ ਅਤੇ ਦਿਲੋਂ ਗੁਰੂ ਸਾਹਿਬਾਨ ਦਾ ਸੇਵਕ ਸੀ। ਇੱਕ ਵਾਰ ਉਸਦਾ ਸਮੁੰਦਰੀ ਜਹਾਜ਼ ਤੂਫਾਨ ਵਿੱਚ ਫਸ ਗਿਆ। ਉਸਨੇ ਗੁਰੂ ਸਾਹਿਬ ਨੂੰ ਯਾਦ ਕਰਕੇ ਅਰਦਾਸ ਕੀਤੀ, ਜੇ ਬਚਿਆ ਮਾਲ ਸਬਾਬ ਸਾਰਾ ਤਾਂ ਪੰਜ ਸੌ ਸੋਨੇ ਦੀਆਂ ਮੋਹਰਾਂ ਦਸਵੰਧ ਭੇਟ ਕਰਾਂਗਾ। ਕੀਤੀਆਂ ਅਰਦਾਸਾਂ ਗੁਰੂ ਨਾਨਕ ਦੇ ਦਰ ਉੱਪਰ ਪ੍ਰਵਾਨ ਹੋਈਆਂ ਤੇ ਜਹਾਜ਼ ਬਚ ਗਿਆ ਸੀ। ਮਨ ਉਸਦਾ ਗੁਰੂ ਘਰ ਗੁਰੂ ਨੂੰ ਮਿਲਣ ਲਈ ਹੋਰ ਬੇਕਰਾਰ ਹੋ ਗਿਆ। ਅਕਤੂਬਰ ਸੋਲਾਂ ਸੌ ਚੌਂਹਠ ਈਸਵੀ ਵਿੱਚ ਸੱਚੇ ਗੁਰੂ ਦੀ ਖੋਜ ਲਈ ਉਹ ਵੀ ਸੰਗਤ ਨਾਲ ਬਕਾਲੇ ਪਹੁੰਚਿਆ। ਹਰੇਕ ਦੰਭੀ ਗੁਰੂ ਬਣੇ ਗੁਰੂ ਬਣ ਬੈਠੇ ਨੂੰ ਸੋਨੇ ਦੀਆਂ ਪੰਜ ਪੰਜ ਮੋਹਰਾਂ ਭੇਟ ਕਰਕੇ ਆ ਮਿਲਿਆ, ਪਰ ਕਿਸੇ ਵੀ ਦਸਵੰਧ ਦੀ ਗੱਲ ਨਾ ਕੀਤੀ ਤੇ ਉਸਦੀ ਰੂਹ ਨੂੰ ਕਿਤੇ ਵੀ ਸਕੂਨ ਨਾ ਮਿਲਿਆ। ਖੋਜ ਕਰਦਿਆਂ ਆਖਿਰ ਲੋਕਾਂ ਨੇ ਉਸਨੂੰ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਬਾਰੇ ਦੱਸਿਆ। ਜਦੋਂ ਉਸਨੇ ਗੁਰੂ ਜੀ ਦੇ ਦਰ ਤੇ ਦਰਸ਼ਨ ਕੀਤੇ, ਚਿਹਰਾ ਸ਼ਾਂਤ ਤੇ ਅਡੋਲ ਸੀ। ਪੰਜ ਮੋਹਰਾਂ ਦਾ ਮੱਥਾ ਜਦੋਂ ਟੇਕ ਦਿੱਤਾ, ਸ਼ੰਕੇ ਨਿਵਰਤ ਕਰਨ ਲਈ ਸਤਿਗੁਰਾਂ ਨੇ ਪੰਜ ਸੌ ਮੋਹਰਾਂ ਦਸਵੰਧ ਦਾ ਜ਼ਿਕਰ ਕੀਤਾ। ਮੁੱਕਿਆ ਸ਼ੰਕਾ, ਚਿਹਰੇ ਤੇ ਚਮਕ ਆ ਗਈ। ਸੁਣ ਹੁਕਮ ਗੁਰੂ ਜੀ ਦਾ ਉਹ ਗਦਗਦ ਹੋਇਆ। ਉਸਦੇ ਅੰਦਰੋਂ ਇੱਕ ਹੁਲਾਰੇ ਗੂੰਜ ਨਿਕਲੀ, ਗੁਰੂ ਲਾਧੋ ਰੇ, ਗੁਰੂ ਲਾਧੋ ਰੇ, ਸੱਚਾ ਗੁਰੂ ਮਿਲ ਗਿਆ, ਸੱਚਾ ਗੁਰੂ ਲੱਭ ਗਿਆ।
ਉਸ ਸਮੇਂ ਜੋ ਦਿੱਲੀ ਦੀ ਸੰਗਤ ਵੱਲੋਂ ਗੁਰਿਆਈ ਲਈ ਪੰਜ ਪੈਸੇ ਅਤੇ ਨਾਰੀਅਲ ਭੇਜੇ ਗਏ ਸਨ, ਭੇਟ ਕੀਤੇ ਗਏ। ਬਾਬਾ ਗੁਰਦਿੱਤਾ ਜੀ ਨੇ ਇਹ ਗੁਰਬਖਸ਼ਿਸ਼ ਸ੍ਰੀ ਗੁਰੂ ਤੇਗ ਬਹਾਦਰ ਜੀ ਨੂੰ ਸਮਰਪਿਤ ਕਰ ਦਿੱਤੀ ਤੇ ਸਾਰੀ ਸੰਗਤ ਨੇ ਬੜੇ ਸਤਿਕਾਰ ਨਾਲ ਮੱਥਾ ਟੇਕਿਆ। ਪਰ ਉਧਰ ਧੀਰਮੱਲ ਇਹ ਸੱਚ ਸਹਾਰ ਨਾ ਸਕਿਆ। ਉਹ ਆਪਣੇ ਇੱਕ ਸ਼ੀਹਾ ਮਸੰਦ ਰਾਹੀਂ ਗੁਰੂ ਘਰ ਦਾ ਸਾਰਾ ਕੀਮਤੀ ਸਮਾਨ ਜਬਰਨ ਲੁੱਟ ਕੇ ਲੈ ਗਿਆ ਅਤੇ ਗੁਰੂ ਜੀ ਉੱਤੇ ਗੋਲੀ ਚਲਵਾਈ, ਪਰ ਗੋਲੀ ਛੂਹ ਕੇ ਕੋਲੋਂ ਲੰਘ ਗਈ। ਮੱਖਣ ਸ਼ਾਹ ਤੇ ਉਸਦੇ ਸਾਥੀਆਂ ਨੇ ਧੀਰਮੱਲ ਵੱਲੋਂ ਗੁਰੂ ਜੀ ਦਾ ਲੁੱਟਿਆ ਹੋਇਆ ਸਮਾਨ ਵਾਪਸ ਲਿਆਂਦਾ, ਪਰ ਗੁਰੂ ਜੀ ਨੇ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੀੜ ਸਮੇਤ ਸਾਰਾ ਸਮਾਨ ਧੀਰਮੱਲ ਨੂੰ ਵਾਪਸ ਕਰ ਦਿੱਤਾ। ਉਹਨਾਂ ਦਾ ਹਿਰਦਾ ਹਰ ਵੇਲੇ ਦਇਆ ਅਤੇ ਖਿਮਾ ਨਾਲ ਭਰਪੂਰ ਰਹਿੰਦਾ। ਵਿਰੋਧੀਆਂ ਦੀਆਂ ਚਾਲਾਂ ਨਾਕਾਮ ਰਹੀਆਂ ਤੇ ਦਿੱਲੀ ਦੇ ਤਖਤ ਦੇ ਹਾਲਾਤ ਵੀ ਬਦਲੇ। ਇਸ ਹਾਲਾਤ ਵਿੱਚ ਸੋਲਾਂ ਸੌ ਪੈਂਹਠ ਈਸਵੀ ਦੇ ਅੰਤ ਵਿੱਚ ਸ੍ਰੀ ਗੁਰੂ ਜੀ ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ ਬਾਬਾ ਬਕਾਲੇ ਹੁੰਦੇ ਹੋਏ ਸ਼੍ਰੀ ਕਰਤਾਰਪੁਰ ਸਾਹਿਬ ਆ ਗਏ। ਸ਼੍ਰੀ ਅੰਮ੍ਰਿਤਸਰ ਸਾਹਿਬ ਵਿਖੇ ਨੌਵੇਂ ਪਾਤਸ਼ਾਹ ਜੀ ਦੇ ਪੁੱਜਣ ਮੌਕੇ ਉਹਨਾਂ ਨੂੰ ਸ਼੍ਰੀ ਦਰਬਾਰ ਸਾਹਿਬ ਦੇ ਕਿਵਾੜ ਸਾਜ਼ਿਸ਼ ਅਧੀਨ ਬੰਦ ਮਿਲੇ ਤੇ ਗੁਰੂ ਸਾਹਿਬ ਗੁਰੂ ਸਾਹਿਬ ਬਿਨਾਂ ਕਿਸੇ ਵਿਵਾਦ ਤੋਂ ਬਾਹਰੋਂ ਹੀ ਦਰਸ਼ਨ ਕਰ ਪਰਤ ਗਏ। ਗੁਰੂ ਸਾਹਿਬ ਨੇ ਜਿਸ ਸਥਾਨ ਉੱਪਰ ਗੁਰੂ ਘਰ ਦੇ ਦਰਸ਼ਨ ਕੀਤੇ, ਉਸ ਸਥਾਨ ਤੇ ਹੁਣ ਗੁਰਦੁਆਰਾ ਸ਼੍ਰੀ ਥੜਾ ਸਾਹਿਬ ਸੁਸ਼ੋਭਿਤ ਹਨ। ਇਹ ਸਾਖੀ ਦੱਸਦੀ ਹੈ ਕਿ ਸਾਜ਼ਿਸ਼ਾਂ ਦੇ ਸਾਏ ਕਿੰਨੇ ਵੀ ਡੂੰਘੇ ਹੋਣ, ਪਰ ਸੱਚ ਦੀ ਜੋਤ ਆਪਣੇ ਆਪ ਚਮਕ ਉੱਠਦੀ ਹੈ। ਸੱਚਾ ਨੂਰ ਹਨੇਰੇ ਬੱਦਲਾਂ ਦੀ ਕਾਲਖ ਵਿੱਚ ਕਦੇ ਲੁਕਦਾ ਨਹੀਂ, ਆਖਰ ਪ੍ਰਗਟ ਹੋ ਕੇ ਹੀ ਰਹਿੰਦਾ ਹੈ। ਧੰਨਵਾਦ।